ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ ਯਾਨੀ ਕਿ ਦਸੰਬਰ ਦਾ ਮਹੀਨਾ ਜਿਹੜਾ ਹੈ, 20 ਤਰੀਕ ਤੋਂ ਲੈ ਕੇ 28 ਤਰੀਕ ਤੱਕ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ, ਸ਼ਹੀਦ ਹੋ ਗਏ, ਸਿੰਘ ਸ਼ਹੀਦ ਹੋ ਗਏ। ਸੋ ਸਾਰਾ ਹੀ ਜਿਹੜਾ ਬੜਾ ਹੀ ਇਹ ਇਤਿਹਾਸ 8 ਦਿਨਾਂ ਦਾ ਜਿਹੜਾ ਕਿ ਇਸ ਦੇ ਵਿੱਚ ਬੜੀਆਂ ਜ਼ਿਆਦਾ ਸ਼ਹਾਦਤਾਂ ਹੋਈਆਂ। ਤੋ ਅਸੀਂ ਤੁਹਾਨੂੰ ਲਗਾਤਾਰ ਇਤਿਹਾਸ ਦੇ ਨਾਲ ਜੋੜਨ ਦੇ ਲਈ ਆਪਣੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰਦੇ ਆ ਰਹੇ ਹਾਂ। ਸੋ ਅੱਜ ਦੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਦੋਂ ਸਾਹਿਬਜ਼ਾਦਿਆਂ ਨੂੰ ਜਦੋਂ ਪਰਿਵਾਰ ਵਿਛੋੜੇ ਤੋਂ ਬਾਅਦ ਜਦੋਂ ਉਹਨਾਂ ਨੂੰ ਮੋਰਿੰਡਾ ਜੇਲ੍ਹ ਦੇ ਵਿੱਚ, ਮੋਰਿੰਡਾ ਥਾਣੇ ਤੋਂ ਬਾਅਦ ਜਦੋਂ ਉਹਨਾਂ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਸੀ ਤਾਂ ਉਹਨਾਂ ਨੂੰ ਠੰਡਾ ਬੁਰਜ, ਜੋ ਕਿ ਸਰਹੰਦ ਦੇ ਵਿੱਚ ਆ, ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਸੋ ਠੰਡਾ ਬੁਰਜ ਜਿਹੜਾ ਕਿ ਉਸ ਦੇ ਵਿੱਚ ਬਹੁਤ ਹੀ ਇੱਕ ਜੰਗਲ ਜਿਹਦੇ ਵਿੱਚ ਇੱਕ ਬਣੀ ਸੀ ਜਗ੍ਹਾ, ਜਿਸ ਦੇ ਵਿੱਚ ਕਿ ਮੇਰਾ ਲੱਗਦਾ ਕਿ ਉਸ ਸਮੇਂ ਦੇ ਵਿੱਚ ਬਹੁਤ ਠੰਡੀਆਂ ਹਵਾਵਾਂ ਆਉਂਦੀਆਂ ਹੋਣਗੀਆਂ, ਜਿੱਥੇ ਲੋਕ ਗਰਮੀਆਂ ਨੂੰ ਉਸ ਸਮੇਂ ਦੇ ਰਾਜੇ ਰਹਿੰਦੇ ਹੋਣਗੇ, ਜ਼ਾਲਮ ਰਾਜੇ। ਪਰ ਉਸ ਜਗ੍ਹਾ ਪੋਹ ਦੇ ਮਹੀਨੇ ਦੇ ਵਿੱਚ ਬੜੀ ਠੰਡ ਸੀ। ਉਸ ਜਗ੍ਹਾ ਦੇ ਉੱਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਗਿਆ ਸੀ। ਸੋ ਅਸੀਂ ਦਰਸ਼ਨ ਕਰਨ ਦਾ ਮੌਕਾ ਮਿਲਿਆ ਸੀ। ਸੋ ਅਸੀਂ ਤੁਹਾਨੂੰ ਵੀ ਅੱਜ ਥੋੜ੍ਹੇ ਜਿਹੇ ਸਮੇਂ ਦੇ ਲਈ ਉੱਥੋਂ ਦਾ ਜਿਹੜਾ ਅਸੀਂ ਦਰਸ਼ਨ ਕੀਤੇ ਸੀ, ਤੁਹਾਨੂੰ ਵੀ ਦਿਖਾਉਂਦੇ ਹਾਂ ਠੰਡਾ ਬੁਰਜ। ਅੱਜ ਹੁਣ ਉਸ ਦੀ ਕਿਸ ਤਰ੍ਹਾਂ ਉਸ ਨੂੰ ਬਣਾਇਆ ਗਿਆ ਹੈ। ਠੰਡੇ ਬੁਰਜ ਅਤੇ ਉਸ ਦੇ ਨਾਲ ਹੀ ਜਿਹੜਾ ਗੁਰਦੁਆਰਾ ਸਰਹੰਦ ਸਾਹਿਬ ਹੈ, ਉਸ ਦੇ ਦਰਸ਼ਨ ਕਰਾਉਂਦੇ ਹਾਂ, ਗੁਰਦੁਆਰਾ ਸਾਹਿਬ ਜੋਤ ਸਰੂਪ। ਆਓ ਤੁਹਾਨੂੰ ਥੋੜ੍ਹੇ ਜਿਹੇ ਸਮੇਂ ਦੇ ਲਈ ਉਸ ਇਤਿਹਾਸਕ ਜਗ੍ਹਾ ਦੇ ਉੱਤੇ ਅਸੀਂ ਲੈ ਕੇ ਚੱਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਸੀ ਸਰਹੰਦ ਤੇ ਫਤਿਹਗੜ੍ਹ ਸਾਹਿਬ। ਇਸ ਟਾਈਮ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਹਾਂ ਠੰਡਾ ਬੁਰਜ, ਜਿੱਥੇ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ। ਇਸ ਠੰਡੇ ਬੁਰਜ ਤੋਂ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹ ਗੁਰਦੁਆਰਾ ਬਿਲਕੁਲ ਸਰਹੰਦ ਸਾਹਿਬ ਆ, ਬਿਲਕੁਲ ਇਸ ਜਿੱਥੇ ਦੁਬਾਰਾ 'ਚ ਚਿਣਿਆ ਗਿਆ ਸੀ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਹੀ। ਤੁਹਾਨੂੰ ਮੈਂ ਦਿਖਾਉਂਦਾ ਹਾਂ ਕਿੰਨੀ ਕੁ ਦੂਰ ਆਹ ਹੈਗਾ ਜੇ ਠੰਡਾ ਬੁਰਜ, ਜਿੱਥੇ ਅਸੀਂ ਇਸ ਟਾਈਮ ਖੜ੍ਹੇ ਹਾਂ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਹੈਗਾ ਜੇ ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਇੱਥੋਂ ਬਹੁਤੀ ਦੂਰ ਨਹੀਂ ਸੀ। ਇੱਥੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਗਿਆ ਸੀ। ਸੋ ਇੱਥੇ ਬੜੀ ਉੱਚੀ ਜਗ੍ਹਾ ਦੇ ਉੱਤੇ ਹੈਗਾ ਵੇ ਅਤੇ ਇਸ ਦੇ ਵਿੱਚ ਸਾਰੇ ਪਾਸੇ ਜਿਹੜੀ ਠੰਡੀ ਹਵਾ ਆਉਣ ਕਰਕੇ ਤਾਂ ਹੀ ਇਸ ਨੂੰ ਠੰਡਾ ਬੁਰਜ ਕਿਹਾ ਜਾਂਦਾ। ਇੱਥੇ ਜਿਹੜੇ ਉਸ ਸਮੇਂ ਦੇ ਜ਼ਾਲਮ ਰਾਜੇ ਸਨ, ਉਹ ਠੰਡ ਦੇ ਗਰਮੀਆਂ ਦੇ ਵਿੱਚ ਇੱਥੇ ਆ ਕੇ ਆਰਾਮ ਕਰਦੇ ਸਨ ਠੰਡੀ ਹਵਾ 'ਚ। ਅਤੇ ਇੱਥੇ ਬਹੁਤ ਜ਼ਿਆਦਾ ਉਸ ਸਮੇਂ ਠੰਡ ਹੋਵੇਗੀ। ਸੋ ਮੈਂ ਤੁਹਾਨੂੰ ਦਰਸ਼ਨ ਕਰਾਉਂਦਾ ਗੁਰਦੁਆਰਾ ਸਾਹਿਬ ਦੇ।
ਆਹ ਦੇਖੋ ਜੀ, ਤੇ ਹੁਣ ਮੈਨੂੰ ਇਹ ਨਹੀਂ ਪਤਾ ਕਿ ਇਸ ਦੇ ਵਿੱਚ ਕੁਛ ਚੇਂਜਸ ਕਿੰਨੀਆਂ ਕੁ ਹੋਈਆਂ, ਪਰ ਇਹ ਸਾਡਾ ਇਤਿਹਾਸ ਹੈ। ਆਲੇ ਦੁਆਲੇ ਹੁਣ ਇਹਦੇ ਪਾਰਕਾਂ ਬਣ ਗਈਆਂ, ਤੇ ਲੋਕ ਦਰਸ਼ਨ ਕਰਨ ਆਉਂਦੇ ਇੱਥੇ। ਆਹ ਅੰਦਰ ਕਮਰੇ ਜੀ। ਇਸੇ ਜਗ੍ਹਾ ਦੇ ਉੱਤੇ ਜਿਹੜਾ ਮੋਤੀ ਲਾਲ ਮਹਿਰਾ ਸੀ, ਉਹ ਉਹਨਾਂ ਨੂੰ ਦੁੱਧ ਛਕਾਉਣ ਆਇਆ ਸੀ, ਜਿਸ ਨੂੰ ਬਾਅਦ 'ਚ ਸਾਰੇ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ ਸੀ।
ਸਾਹਿਬਜ਼ਾਦਿਆਂ ਦੇ ਸਥਾਨਾਂ 'ਤੇ ਸੇਵਾ।
ਆਹ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਮੈਂ ਕਿਹਾ ਕਲਰ ਕੁਲਰ ਕੀਤਾ ਗਿਆ ਇੱਟਾਂ ਸਾਰੀਆਂ ਨੂੰ, ਪਰ ਇਹ ਛੋਟੀਆਂ ਇੱਟਾਂ ਹੀ ਨਾ। ਆਹ ਪੌੜੀਆਂ ਚੜ੍ਹਿਆ ਕਰਕੇ ਕਾਫੀ ਉੱਚੀ ਜਗ੍ਹਾ ਵੇ ਜਿੱਥੇ ਠੰਡਾ ਬੁਰਜ ਬਣਾਇਆ ਗਿਆ, ਜਿੱਥੋਂ ਐਂਟਰ ਕੀਤਾ ਜਾਂਦਾ। ਹੁਣ ਤੁਹਾਨੂੰ ਮੈਂ ਉਹ ਵੀ ਜਗ੍ਹਾ ਦਿਖਾਉਂਦਾ। ਆਹ ਜੀ ਅੰਦਰ ਜਾਣ ਦਾ ਰਸਤਾ ਠੰਡਾ ਬੁਰਜ। ਆ ਜੀ, ਇਸ ਥਾਂ 'ਤੇ ਗੁਰੂ ਗੋਬਿੰਦ ਸਿੰਘ ਦੇ ਦੋ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜਾਬਤ ਹਕੂਮਤ ਨੇ 10 ਪੋਹ ਸੰਮਤ 1761 1700 ਈਸਵੀ ਤੋਂ 3 ਦਿਨ ਕੜਕਦੀ ਠੰਡ ਵਿੱਚ ਭੁੱਖੇ ਭਾਣੇ ਕੈਦ ਰੱਖਿਆ ਸੀ। 3 ਦਿਨ ਰੱਖਿਆ ਸੀ ਸਿੱਖੀ ਤੋਂ ਡੁਲਾਉਣ ਲਈ, ਈਨ ਮਨਾਉਣ ਲਈ। ਤਰ੍ਹਾਂ ਤਸੀਹੇ ਦਿੱਤੇ, ਸੂਬੇ ਦੀ ਕਚਹਿਰੀ ਵਿੱਚ ਜਾਂਦੇ ਰਹੇ। 13 ਪੋਹ ਨੂੰ ਇੱਥੋਂ ਇਸ ਮਾਤਾ ਜੀ ਤੋਂ ਵੱਖ ਕਰਕੇ ਸ਼ਹੀਦ ਕੀਤਾ ਗਿਆ। ਮਾਤਾ ਗੁਜਰੀ ਦੀ ਹਕੂਮਤ ਧੰਨ ਅਤੇ ਸਬਰ ਨਾਲ ਸਾਡੇ ਸ਼ਹੀਦ ਗੁਰੂ ਘਰ ਨਾਲ ਹੁਸੈਨੀ ਪ੍ਰੀਤ ਨਿਭਾਉਂਦਿਆਂ ਹੋਇਆਂ ਭਾਈ ਮੋਤੀ ਰਾਮ ਜੀ ਮਹਿਰਾ ਜੀ ਨੇ ਮਾਤਾ ਜੀ ਦੇ ਸਾਹਿਬ ਦੁੱਧ ਪਿਉਣ ਦੀ ਸੇਵਾ ਕੀਤੀ ਸੀ। ਇਹ ਉਸੇ ਜਗ੍ਹਾ 'ਤੇ ਆ। ਇੱਥੋਂ ਥੱਲੇ ਉੱਪਰ ਜਾ ਰਹੀਆਂ ਸੰਗਤਾਂ ਦਰਸ਼ਨ ਕਰਨ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਉਸ ਜਗ੍ਹਾ ਦੇ। ਧੰਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੂੰ ਇੱਥੇ ਸ਼ਹੀਦ ਕੀਤਾ ਗਿਆ ਸੀ ਨੀਹਾਂ ਦੇ ਵਿੱਚ ਚਿਣ ਕੇ, ਉਸ ਜਗ੍ਹਾ 'ਤੇ ਤੁਹਾਨੂੰ ਅਸੀਂ ਅੱਜ ਦਰਸ਼ਨ ਕਰਾਉਂਦੇ ਹਾਂ। ਗੁਰੂ ਜੀ, ਇਸ ਜਗ੍ਹਾ 'ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਦੀਵਾਰ ਵਿੱਚ ਕੇ ਸ਼ਹੀਦ ਕੀਤਾ ਗਿਆ। ਜਿੱਥੇ ਪਾਲਕੀ ਸਾਹਿਬ ਉੱਥੇ ਦੀਵਾਰ ਸੀ। ਪਰ ਕੁਛ ਧਰਮ ਦੇ ਠੇਕੇਦਾਰ ਖੋਤੀ ਚੌਧਰਾਂ ਨੇ ਉਹ ਜਿਹੜੀ ਦੀਵਾਰ ਸੀ ਸਾਡੀ, ਉਹ ਨਹੀਂ ਰਹਿਣ ਦਿੱਤੀ ਇੱਥੇ, ਜਿਹੜੀ ਇੱਕ ਇਤਿਹਾਸਕ ਜਾਈ ਸੀ। ਲੰਗਰ ਮਾਤਾ ਗੁੱਜਰ ਕੌਰ ਜੀ। ਬੜੇ ਸੇਵਾਦਾਰ ਜੀ, ਬੜੀ ਭਾਵਨਾ ਜਿਹੜੇ ਸੇਵਾਦਾਰ ਕਰਦੇ ਨੇ, ਕੋਈ ਲੰਗਰ ਪ੍ਰਸ਼ਾਦੇ ਬਣਾਉਣ ਦੀ, ਕੋਈ ਦਾਲ ਦੀ, ਕੋਈ ਸਬਜ਼ੀ ਦੀ, ਕੋਈ ਵਰਤਾਉਣ ਦੀ। ਆਹ ਦੇਖ ਲਓ, ਸਾਡੇ ਸਿੰਘ ਸੇਵਾ ਕਰ ਰਹੇ ਨੇ ਲੱਕੜਾਂ ਦੀ, ਜਿਹਨਾਂ ਦੇ ਲੱਕੜਾਂ ਦੇ ਲੰਗਰ ਤਿਆਰ ਹੁੰਦਾ ਕੁਹਾੜੀਆਂ ਦੇ ਨਾਲ।
ਲੋਕੇਸ਼ਨ ਸੈਂਡ ਕਰਿਓ ਹੁਣ ਦੇਖੀ।